ਇਹੀ ਹੈ ਕਿ ਤੁਹਾਨੂੰ ਜਿਸ ਕਿਸੇ ਦੀ ਸੂਚਨਾ ਮਿਲੇ ਕਿ ਇਹ
ਪ੍ਰੋਗਰਾਮ ਖਤਮ ਹੁੰਦਾ, ਉਸ ਤੋਂ ਬਾਅਦ ਉਹਨਾਂ ਨੂੰ ਦਾਖਲ ਵੀ। ਜਿੰਨੇ ਵੀ ਬੱਚੇ ਇਸ ਦਲਦਲ 'ਚ ਫਸ ਚੁੱਕੇ ਨੇ, ਆਪਾਂ ਸਾਰੇ ਹੀ ਸੂਝਵਾਨ ਆ, ਉਹਨਾਂ ਨੂੰ ਇਸ ਨਸ਼ੇ ਦੇ ਦਲਦਲ 'ਚੋਂ ਬਾਹਰ ਕੱਢੀਏ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਆ। ਇਹ ਵਿੱਚ ਸਾਡੇ ਸ਼ਹਿਰ 'ਚ, ਅੰਮ੍ਰਿਤਸਰ ਗੁਰੂਆਂ ਦੀ ਧਰਤੀ ਆ, ਜਿਹੜੇ ਨੌਜਵਾਨ ਸਾਥੀ ਨਸ਼ਾ ਕਰਦੇ ਆ।
ਤੁਹਾਨੂੰ ਮੈਂ ਸਾਰਿਆਂ ਨੂੰ ਤੇ ਪਬਲਿਕ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ। ਇਹ ਜਿਹੜਾ ਆਪਣਾ
ਮਿਲ ਕੇ ਇਹਦੀ ਜਿਹੜੀ ਸਾਡੀ ਮੁਹਿੰਮ ਆ, ਇਹਨੂੰ ਸਾਰਥਕ ਕਰੀਏ। ਤੇ ਮੇਰੇ ਵੱਲੋਂ ਇਹ
ਸਰਦਾਰ ਗੁਰਜੀਤ ਸਿੰਘ ਜੀ ਦਾ, ਜਿੰਨੇ ਵੀ ਨਸ਼ੇ ਦੇ ਸੌਦਾਗਰ ਆ, ਉਹਨਾਂ ਨੂੰ ਫੜ ਕੇ।
ਪਿਆਰੇ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਖਤ ਕਦਮ ਚੁੱਕ ਰਹੀ ਹੈ। ਅੱਗੇ ਹੁੰਦਾ ਸੀਗਾ ਕਿ ਬੰਦਾ ਜਿਹੜਾ ਨਸ਼ਾ ਵੇਚਣ ਵਾਲਾ ਫੜਿਆ, ਫਿਰ ਜ਼ਮਾਨਤ ਤੇ ਆ ਗਿਆ ਜਾਂ ਥੋੜੇ ਦਿਨ ਅੰਦਰ ਰਹਿ ਕੇ ਬਾਹਰ ਆ ਗਿਆ, ਫਿਰ ਉਹੀ ਕੁਝ ਕਰਨ ਲੱਗ ਪਿਆ। ਐਤਕੀਂ ਸਰਕਾਰ ਨੇ ਬਹੁਤ ਸਖਤ ਕਦਮ ਉਠਾਏ ਆ। ਇਹ ਹੁਣ ਨਸ਼ਾ ਵੇਚਣ ਵਾਲਿਆਂ ਦੀ ਜਾਂ ਉਹਨਾਂ ਦੀ ਸਪੋਰਟ ਕਰਨ ਵਾਲਿਆਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ, ਬੁਲਡੋਜ਼ਰ ਨਾਲ ਉਹਨਾਂ ਦੇ ਘਰ ਢਾਏ ਜਾ ਰਹੇ ਆ। ਔਰ ਜਿਸ ਤਰ੍ਹਾਂ ਐਸਐਚਓ ਸਾਹਿਬ ਨੇ ਦੱਸਿਆ ਕਿ ਇੱਕ ਹੀ ਵਾਰਨਿੰਗ ਦੇ ਦਿੱਤੀ ਆ ਕਿ ਜਾਂ ਨਸ਼ੇ ਵੇਚਣੇ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ। ਸੋ ਇਹਦੇ ਚੰਗੇ ਸਾਰਥਕ ਨਤੀਜੇ ਆਉਣੇ ਚਾਲੂ ਹੋ ਗਏ ਆ ਔਰ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਕੰਨ ਹੋ ਗਏ ਆ।
ਇਸੇ ਗੱਲ ਨੂੰ ਲੈ ਕੇ ਹੁਣ ਪੰਜਾਬ ਪੱਧਰ ਤੇ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸਾਡੇ ਮਾਨਯੋਗ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਸ਼ੇਰ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦੋਵਾਂ ਨੇ ਸਾਰੇ ਪੰਜਾਬ 'ਚ ਇਸ ਵੇਲੇ ਇੱਕ ਹਨੇਰੀ ਲਿਆਂਦੀ ਹੋਈ ਹੈ।
ਨੇ ਅੱਗੇ ਆਏ ਨੇ ਔਰ ਬੜੀ ਹਿੰਮਤ ਵਿਖਾਈ, ਉਹਨਾਂ ਨੇ ਆਪਣਾ ਨਸ਼ਾ ਛੱਡਣ ਦਾ ਪ੍ਰਣ ਕੀਤਾ ਔਰ ਅਸੀਂ ਅੱਜ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਔਰ ਸਾਡੇ ਵੱਲੋਂ ਜੋ ਵੀ ਮਦਦ ਹੋਏਗੀ, ਉਹ ਕਰਾਂਗੇ। ਉਹਨਾਂ ਨੂੰ ਅਸੀਂ ਨਸ਼ਾ ਛਡਵਾਵਾਂਗੇ, ਉਹਨਾਂ ਦੀ ਹਰ ਤਰੀਕੇ ਦੀ, ਉਹਨਾਂ ਦੀ, ਉਹਨਾਂ ਦੇ ਪਰਿਵਾਰ ਦੀ ਦੇਖਭਾਲ ਕਰਾਂਗੇ ਔਰ ਉਹਨਾਂ ਨੂੰ ਮੁੜ ਵਸੇਬੇ ਦੇ ਲਈ ਕੋਈ ਨਾ ਕੋਈ ਕਾਰੋਬਾਰ ਦੇ ਵਿੱਚ ਵੀ ਪਾਵਾਂਗੇ। ਸੋ ਅੱਜ ਤੁਹਾਡੇ ਮਾਧਿਅਮ ਨਾਲ ਬਾਕੀ ਸ਼ਹਿਰ ਨਿਵਾਸੀਆਂ ਨੂੰ ਇਹ ਮੈਂ ਅਪੀਲ ਕਰਨੀ ਚਾਹੁੰਦਾ ਕਿ ਜਿੱਦਾਂ ਹਲਕਾ ਉੱਤਰੀ ਦੇ ਵਿੱਚ ਮੇਰੀ ਡਿਊਟੀ ਲੱਗੀ ਹੈ, ਸੋ ਅਸੀਂ ਸਾਰੀ ਸੰਗਤ ਨੂੰ ਪ੍ਰੇਰ ਰਹੇ ਹਾਂ। ਤੁਹਾਡੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਨੇਕ ਕਾਰਜ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਓ ਤੇ ਤੁਹਾਡੀ ਪਹਿਚਾਣ ਗੁਪਤ ਰੱਖੀ ਜਾਏਗੀ। ਕਿਤੇ ਵੀ ਕੋਈ ਨਸ਼ਾ ਵਿਕਦਾ, ਸਾਨੂੰ ਦੱਸੋ, ਤਾਂ ਜੋ ਇਸ ਨਸ਼ਿਆਂ ਦੇ ਡੈਮ ਨੂੰ ਆਪਾਂ ਖਤਮ ਕਰੀਏ ਤੇ ਪੰਜਾਬ ਦੀ ਜਵਾਨੀ ਨੂੰ ਬਚਾਈਏ, ਆਪਣੇ ਪਰਿਵਾਰਾਂ ਦੇ ਬੱਚਿਆਂ ਨੂੰ ਬਚਾਈਏ। ਪਰਿਵਾਰ ਬਚਾ ਲਾਂਗੇ, ਸਮਾਜ ਬਚ ਜਾਏਗਾ, ਪੰਜਾਬ ਬਚ ਜਾਏਗਾ। ਇਹਦੇ ਲਈ ਮੇਰੀ ਅਪੀਲ ਹੈ ਕਿ ਸਾਰਾ ਹਰ ਇੱਕ ਇੱਕ ਸ਼ਹਿਰੀ, ਹਰ ਇੱਕ ਇੱਕ ਬੰਦਾ ਅੱਗੇ ਆਓ ਤੇ ਸਾਡੀ ਮਦਦ ਕਰੋ। ਧੰਨਵਾਦ।
ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਆ। ਅੱਜ ਵਾਰਡ ਨੰਬਰ 13, ਮੇਰੀ ਮਿਸਿਜ਼ ਗੁਰਵਿੰਦਰ ਕੌਰ ਕੌਂਸਲਰ ਇੱਥੋਂ, ਤੇ ਅਸੀਂ ਦੋਵਾਂ ਰਲ ਕੇ ਔਰ ਇਹ ਸ਼ੁਰੂਆਤ ਕੀਤੀ ਆ ਔਰ ਇਹਦੇ ਵਿੱਚ ਬਹੁਤ ਵਧੀਆ ਲੋਕਾਂ ਦਾ ਹੁੰਗਾਰਾ ਮਿਲਿਆ ਔਰ ਲੋਕ ਮੇਰੀ ਵਾਰਡ, ਖਾਸ ਕਰਕੇ ਵਾਰਡ ਨੰਬਰ 13 ਚਾਹੁੰਦੀ ਆ ਕਿ ਨਸ਼ਾ ਮੁਕਤ ਮੇਰੀ ਵਾਰਡ ਹੋਵੇ। ਔਰ ਮੈਂ ਅੱਜ ਆਪਣੇ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ ਕਿ ਅੱਜ ਇੰਨੀ ਗਰਮੀ ਦੇ ਵਿੱਚ ਵੀ ਸਾਰੇ ਜਣੇ ਆਏ ਆ ਔਰ ਇਹ ਮੇਰਾ ਸਾਥ ਦੇਣਗੇ ਤੇ ਅਸੀਂ ਇਸ ਵਾਰਡ ਨੂੰ ਬਿਲਕੁਲ ਨਸ਼ਾ ਮੁਕਤ ਕਰਾਂਗੇ। ਔਰ ਸਰਦਾਰ ਭਗਵੰਤ ਸਿੰਘ ਨੇ ਜਿੱਦਾਂ ਕਿਹਾ ਆ ਕਿ ਨਸ਼ਾ ਵੇਚਣ ਵਾਲੇ ਇਸ ਸ਼ਹਿਰ ਨੂੰ ਛੱਡ ਜਾਣ ਜਾਂ ਇਸ ਮੁਲਕ ਨੂੰ ਛੱਡ ਜਾਣ, ਉਹਨਾਂ ਦਾ ਤਾਂ ਹੀ ਬਚਾਅ ਆ, ਨਹੀਂ ਤੇ ਫੜ ਕੇ ਜਿੱਦਾਂ ਉਹਨਾਂ ਦੇ ਘਰ ਢਾਏ ਜਾਣ ਡਏ ਆ ਔਰ ਇਹਨਾਂ ਦੇ ਘਰ ਢੱਠਣਗੇ ਵੀ। ਇਸ ਵਾਰਡ 'ਚ ਵੀ ਬਹੁਤ ਐਸੇ ਲੋਕ ਆ ਜਿਹੜੇ ਬਹੁਤ ਨਸ਼ਾ ਵੇਚ ਕੇ ਜਿਨ੍ਹਾਂ ਨੇ ਘਰ ਬਣਾਏ ਆ। ਉਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਬੰਦੇ ਦੇ ਪੁੱਤ ਬਣ ਕੇ ਆਪਣਾ ਕੰਮ ਕਰਨ ਤੇ ਆਪਣਾ ਕਾਰੋਬਾਰ ਦੇ ਵਿੱਚ ਡੁੱਬਣ, ਇਸ ਕੰਮ ਨੂੰ ਛੱਡ ਦੇਣ ਔਰ ਬੱਚਿਆਂ ਦਾ ਭਵਿੱਖ ਬਣਨ ਦੇਣ। ਤੇ ਜਿਹੜੇ ਸਾਡੇ ਛੱਡਣ ਵਾਸਤੇ ਵੀ ਅੱਜ ਤਿੰਨ ਪਰਿਵਾਰ, ਚਾਰ ਜਣੇ ਆਏ ਆ, ਉਹਨਾਂ ਨੂੰ ਵੀ ਅਸੀਂ 3 ਕੁ ਵਜੇ ਦੇ ਨਾਲ ਡਾਕਟਰ ਸਾਹਿਬ ਕੋਲ ਖੜ ਕੇ ਦਾਖਲ ਕਰਾਵਾਂਗੇ। ਔਰ ਇਹਨਾਂ ਦਾ ਵੀ ਜੋ ਰਿੰਟੂ ਭਾਈ ਨੇ ਕਿਹਾ ਆ ਕਿ ਇਹਨਾਂ ਦਾ ਸਮਾਜ 'ਚ ਵੀ ਤੇ ਇਹਨਾਂ ਦੇ ਪਰਿਵਾਰ ਦਾ ਵੀ ਖਿਆਲ ਰੱਖਿਆ ਜਾਊਗਾ ਔਰ ਇਹ ਨਸ਼ਾ ਛੱਡ ਕੇ ਦੁਬਾਰਾ ਇਸ ਵਾਰਡ 'ਚ ਹੱਸਦੀ ਵਸਦੀ ਜ਼ਿੰਦਗੀ ਬਤੀਤ ਕਰਨਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਪਹਿਲੀ ਸਰਕਾਰ ਹੈ ਜਿਹਨੇ ਆਪਣਾ ਮੁੱਦਾ ਚੁੱਕਿਆ ਜੀ?
ਬਿਲਕੁਲ ਪਹਿਲੀ ਸਰਕਾਰ ਹੈ ਜੀ। ਪੰਜਾਬ 'ਚ ਵਾਅਦੇ ਗੱਲਾਂ ਬਹੁਤ ਕੀਤੀਆਂ ਸਰਕਾਰਾਂ ਨੇ, ਅਸੀਂ ਉਹ ਕਰ ਦਿਆਂਗੇ, ਮਗਰ ਇਹ ਪਹਿਲੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਕਰਕੇ ਵਿਖਾਇਆ। ਔਰ ਅੱਜ ਉਹਨਾਂ ਸੌਦਾਗਰਾਂ ਦੇ ਘਰ ਢਾਹ ਤੇ ਆ ਜਿਹੜੇ ਆਪਣੇ ਆਪ 'ਚ ਬਹੁਤ ਫੰਨੇ ਖਾਂ ਕਹਿੰਦੇ ਸੀ ਓਪੋਜੀਸ਼ਨ, ਜਿੱਦਾਂ ਹੁਣੇ ਰਿੰਟੂ ਭਾਈ ਨੇ ਕਿਹਾ ਆ ਕਿ ਉਹ ਕਹਿੰਦੇ ਇਹ ਗਰੀਬਾਂ ਦੇ ਘਰ ਢਾਹਤੇ ਆ, ਤੇ ਬੜੇ ਬੜੇ ਲੈਂਡਲਾਰਡਾਂ ਦੇ ਘਰ ਢੱਠਣੇ ਅਜੇ, ਤੁਸੀਂ ਵੇਖਿਓ ਅੱਗੇ ਅੱਗੇ। ਮੈਂ ਤੇ ਇਹੋ ਹੀ ਚਾਹਾਂਗਾ ਕਿ ਇਹ ਸਾਰੇ ਅੰਮ੍ਰਿਤਸਰ ਸਾਥੀ, ਅੰਮ੍ਰਿਤਸਰ ਵਾਸੀ ਇਸ ਮੁਹਿੰਮ ਦਾ ਹਿੱਸਾ ਬਣਨ ਔਰ ਆਪੋ ਆਪਣੇ ਪਰਿਵਾਰਾਂ ਨੂੰ, ਆਪਣੇ ਗਲੀ ਗੁਆਂਢ, ਆਪਣੇ ਮੁਹੱਲਿਆਂ 'ਚ ਜਾ ਕੇ ਪ੍ਰਚਾਰ ਕਰਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਅੱਜ ਆਪਣੀ ਵਾਰਡ ਤੇ ਅੱਜ ਪਹਿਲਾ ਦਿਨ ਹੈ ਸਾਡੇ ਵਾਰਡ 'ਚ, ਵਾਰਡ ਨੰਬਰ 13 ਦੇ ਵਿੱਚ ਭਗਵੰਤ ਮਾਨ ਜੀ ਨੇ ਜੋ ਮੁਹਿੰਮ ਹੈ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ। ਅੱਜ ਅਸੀਂ ਪਹਿਲਾਂ ਇਹ ਮੀਟਿੰਗ ਰੱਖੀ ਹੋਈ ਹੈ। ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਸਾਡੇ ਕਰਮਜੀਤ ਰਿੰਟੂ ਜੀ ਆਏ ਨੇ, ਸਾਡੇ ਐਸਐਚਓ ਜੀ ਆਏ ਨੇ, ਉਹਨਾਂ ਦੇ ਸੀਨੀਅਰ ਆਏ ਨੇ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਵੀ ਸਾਰਿਆਂ ਨੂੰ ਦੱਸਿਆ ਕਿ ਇਹ ਨਸ਼ਾ ਆਪਾਂ ਨੂੰ ਛੱਡਣਾ ਹੀ ਪੈਣਾ ਹੈ, ਕਿਉਂਕਿ ਅਗਰ ਅਸੀਂ ਨਸ਼ਾ ਨਹੀਂ ਛੱਡਦੇ ਤੇ ਸਾਡੇ ਜਿਹੜੇ ਬੱਚੇ ਨੇ, ਸਾਡੇ ਵੀਰ ਨੇ, ਕਿਸੇ ਦੇ ਮਾਵਾਂ ਦੇ ਪੁੱਤ ਨੇ, ਕਿਸੇ ਦੇ ਭਰਾ ਨੇ, ਹਨਾ, ਉਹ ਬਹੁਤ ਹੀ ਦਲਦਲ ਦੇ ਵਿੱਚ ਫਸੇ ਹੋਏ ਨੇ। ਤਾਂ ਅਸੀਂ ਇਹੋ ਹੀ ਅਪੀਲ ਇਹਨਾਂ ਨੂੰ ਕਰਦੇ ਹਾਂ ਕਿ ਨਸ਼ਾ ਛੱਡੋ, ਆਪਣੀ ਸੋਹਣੀ ਜ਼ਿੰਦਗੀ ਬਣਾਓ ਔਰ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਓ, ਨਸ਼ਾ ਮੁਕਤ ਪੰਜਾਬ ਬਣਾਓ। ਹਾਂਜੀ, ਦੇਖੋ ਜੀ, ਜਿੱਦਾਂ ਸਾਡੇ ਭਗਵੰਤ ਸੀਐਮ ਮਾਨ ਜੀ ਨੇ ਇਹ ਨਸ਼ਾ ਵਿਰੁੱਧ ਕੀਤਾ, ਮੁਹਿੰਮ ਸ਼ੁਰੂ ਕੀਤੀ ਹੋਈ ਆ, ਤੇ ਅਸੀਂ ਇਹ ਤਾਂ ਹੀ ਇਹਦੀ ਜਿੱਤ ਹਾਸਲ ਕਰ ਸਕਦੇ ਹਾਂ ਜੇ ਸਾਡਾ ਸਾਰਾ ਸਭ ਆਪਣੇ ਇਲਾਕਾ ਵਾਸੀਆਂ ਦਾ, ਆਪਣੇ ਵਾਰਡ ਵਾਸੀਆਂ ਦਾ ਸਹਿਯੋਗ ਨਾਲ ਹੋਏਗਾ, ਆਪਣੇ ਸਾਰੇ ਪੰਜਾਬ ਦੇ ਵਿੱਚ ਵਾਸੀਆਂ ਦਾ ਨਾਲ ਸਹਿਯੋਗ ਦੇਣਗੇ ਤਾਂ ਫੇਰ ਹੀ ਅਸੀਂ ਇਸ ਤੇ ਜਿੱਤ ਹਾਸਲ ਕਰ ਸਕਦੇ ਹਾਂ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਸਿਰਫ ਸੀਐਮ ਭਗਵੰਤ ਮਾਨ ਜੀ ਨੇ ਦੇਖੋ ਬਹੁਤ ਜ਼ਿਆਦਾ ਉਹ ਕਰਦੇ ਪਏ ਨੇ, ਇਹਨਾਂ ਦੇ ਆਪਣੇ ਲੋਕਾਂ ਦੇ ਜਿਹੜੇ ਵੱਡੇ ਵੱਡੇ ਨਸ਼ੇ ਤਸਕਰ ਨੇ, ਉਹਨਾਂ ਦੇ ਮਕਾਨ ਢਾਂਦੇ ਪਏ ਨੇ। ਕਿਉਂ ਢਾਂਦੇ ਪਏ? ਕਿਉਂਕਿ ਉਹਨਾਂ ਨੇ ਨਸ਼ੇ ਵੇਚ ਵੇਚ ਕੇ ਗਰੀਬਾਂ ਦੇ ਬੱਚਿਆਂ ਨੂੰ ਸੜਕਾਂ ਤੇ ਲਿਆ ਦਿੱਤਾ ਵਾ। ਇਸ ਕਰਕੇ ਅੱਜ ਆਪਾਂ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਔਰ ਸਾਡੇ ਆਪਣੇ ਬੱਚੇ, ਸਾਡੇ ਵੀਰ ਜੋ ਇਸ ਬਚਾਅ ਹੋਏਗਾ ਉਹਨਾਂ ਦਾ, ਕੱਲ੍ਹ ਨੂੰ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣਗੇ। ਧੰਨਵਾਦ।